ਦੇਖਦੇ ਬ੍ਰਾਂਚ ਨੂੰ ਸਪੈਸ਼ਲ, ਉਹਨੂੰ ਮੈਂ ਕੱਲ੍ਹ ਹੀ ਕਹਿ ਦਿੱਤਾ ਸੀਗਾ ਕਿ ਵੀ ਸਪੈਸ਼ਲ ਨਾਲ ਚੈੱਕ ਕਰੋ ਕਿ ਇਹ ਬੰਦੇ ਕਿੱਥੇ ਰਹਿੰਦੇ ਆ, ਇਹਨਾਂ ਦੇ ਆਧਾਰ ਕਾਰਡ ਚੈੱਕ ਕਰੋ, ਇਹਨਾਂ ਕੋਲ ਹੈ ਜਾਂ ਨਹੀਂ ਹੈ। ਸਪੈਸ਼ਲ ਉਹਨਾਂ ਨੂੰ ਆਪਾਂ ਉੱਥੇ ਆਪਾਂ ਨੂੰ ਰੇਹੜੀਆਂ ਲਾਉਣ ਨਹੀਂ ਦੇਣੀ।
ਇਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਨਹੀਂ ਹੈਗੀ?
ਵੈਰੀਫਿਕੇਸ਼ਨ ਇਹਨਾਂ ਦੀ ਬਹੁਤ ਜ਼ਰੂਰੀ ਆ।
ਮੇਅਰ ਸਾਹਿਬ, ਸਿਰਫ 2 ਦਿਨ ਜੀ।
ਸਮੇਂ ਸਮੇਂ ਦੇ ਉੱਪਰ ਇਹਨਾਂ ਦੀ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਵੈਰੀਫਿਕੇਸ਼ਨ ਕਰਵਾਈ ਜਾਂਦੀ ਆ, ਪਰ ਕਈ ਵਾਰੀ ਇਹ ਕੀ ਬੰਦੇ ਕਰਦੇ ਆ ਉੱਥੋਂ, ਜਾਣੀ ਕਿ ਪਹਿਲਾਂ ਉੱਥੋਂ ਜਿਹੜਾ ਹਟ ਜਾਂਦੇ ਆ, ਕਈ ਵਾਰੀ ਮੁੜ ਕੇ ਫੇਰ ਆ ਜਾਂਦੇ ਆ।
ਮੇਅਰ ਸਾਹਿਬ, ਸਵਾਲ ਉਹੀ ਆ, ਹੁਣ 2 ਦਿਨ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਤੇ 2 ਦਿਨਾਂ ਦੇ ਵਿੱਚ 2 ਦਰਜਨ ਦੇ ਕਰੀਬ ਭਗੌੜੇ ਮਿਲੇ ਆ ਜੀ ਇਕੱਲੀ ਮੰਡੀ ਦੇ ਵਿੱਚੋਂ, ਉਨੇ ਕੁ ਏਰੀਆ ਦੇ ਵਿੱਚੋਂ। ਤੇ ਹੁਸ਼ਿਆਰਪੁਰ ਦੇ ਵਿੱਚ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਹਜ਼ਾਰਾਂ ਲੋਕ ਜਿਹੜੇ ਭਗੌੜੇ ਰਹਿੰਦੇ ਹੋਣਗੇ, ਪ੍ਰਸ਼ਾਸਨ ਵੀ ਸੁੱਤਾ ਤੇ ਸਾਰਾ ਕੁਝ ਸੁੱਤਾ ਜੀ ਫਿਰ ਇਹਦਾ ਮਤਲਬ ਇਹ।
ਨਹੀਂ, ਇਹਦੇ ਬਾਰੇ ਦੇਖੋ ਪ੍ਰਸ਼ਾਸਨ
ਮਤਲਬ ਕਿ ਆਪਾਂ ਤੁਹਾਨੂੰ ਇਹ ਨਹੀਂ ਕਿ ਘੇਰ ਰਹੇ ਹਾਂ, ਅਸੀਂ ਇੱਕ ਸੀਰੀਅਸ ਹੋ ਕੇ, ਹਾਂਜੀ।
ਗੱਲ ਇਹ ਆ ਵੀ ਮੈਂ ਦੇਖੋ, ਤੁਸੀਂ ਸਾਰੇ ਜਣੇ ਮੀਡੀਆ ਵਾਲੇ ਖੜੇ ਹੋ, ਬੜੀ ਹੀ ਦੁੱਖ ਦੀ ਘੜੀ ਇਸ ਵੇਲੇ।
ਜੀ।
ਜਿਹੜਾ ਇਹ ਕਾਂਡ ਹੋਇਆ, ਮੈਂ ਇਹਦੀ ਬਹੁਤ ਹੀ ਸਖਤ ਸ਼ਬਦਾਂ ਵਿੱਚ ਜਿਹੜੀ ਨਿੰਦਾ ਕਰਦਾ। ਇਹਨੂੰ ਸਖਤ ਤੋਂ ਸਖਤ ਇਸ ਬੰਦੇ ਨੂੰ ਜਿਹੜੀ ਆ ਸਜ਼ਾ ਜਿਹੜੀ ਆ ਮਿਲਣੀ ਚਾਹੀਦੀ ਆ। ਪਰ ਜਿਵੇਂ ਤੁਸੀਂ ਗੱਲ ਕਰਦੇ ਆ, ਜਿਹੜੇ ਬੰਦੇ ਬਹੁਤ ਜ਼ਿਆਦਾ ਨਜਾਇਜ਼ ਇੱਥੇ ਆ ਗਏ ਆ, ਉਹਨਾਂ ਨੂੰ ਆਪਾਂ ਇੱਥੇ ਰਹਿਣ ਨਹੀਂ ਦੇਣਾ। ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰੂੰਗਾ ਕਿ ਇਹਨਾਂ ਦੀ ਬਕਾਇਦਾ ਇਨਕੁਆਇਰੀ ਕਰਾ ਕੇ ਇਹਨਾਂ ਨੂੰ, ਜਿਹੜੇ ਤਾਂ ਇੱਥੇ ਪੱਕੇ ਆ, ਜਿਨ੍ਹਾਂ ਦੇ ਆਪਣੇ ਘਰ ਬਣਾ ਲਏ, ਜ਼ਮੀਨਾਂ ਲੈ ਲਈਆਂ, ਚਲੋ ਉਹਨਾਂ ਨੂੰ ਤਾਂ ਆਪਾਂ ਕੁਝ ਬਣਦਾ ਵੀ ਠੀਕ ਆ। ਜਿਹੜੇ ਉੱਦਾਂ ਇੱਥੇ ਰਹਿੰਦੇ ਹਵਾ ਵਿੱਚ, ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ ਥਹੁ ਪਤਾ, ਉਹਨਾਂ ਨੂੰ ਇੱਥੋਂ ਜਿਹੜਾ ਆ ਚਲੇ ਜਾਣਾ ਚਾਹੀਦਾ ਜਾਂ ਉਹਨਾਂ ਨੂੰ ਇੱਥੋਂ ਕੱਢ ਦੇਣਾ ਚਾਹੀਦਾ।
ਜੇ ਇਸ ਤਰ੍ਹਾਂ ਦੇ ਬੰਦੇ ਵੀ ਹੈਗੇ ਕਿ
400 ਦੇ ਕਰੀਬ, 400 ਦੇ ਕਰੀਬ ਚੋਅ ਦੇ ਲਾਗੇ ਝੁੱਗੀ ਆ ਮੇਅਰ ਸਾਹਿਬ।
ਹਾਂਜੀ, ਹਾਂਜੀ।
ਔਰ ਉਹ ਆਧਾਰ ਕਾਰਡ ਬੈਠੇ ਬਣਾ ਕੇ, ਸ਼ਨਾਖਤੀ ਕਾਰਡ, ਹਾਂ, ਉਹ ਸਭ ਕੁਝ ਬਣਾ ਕੇ ਬੈਠੇ ਆ, ਉਹਨਾਂ ਨੂੰ ਜਾਇਜ਼ ਮੰਨਦੇ ਹੋ?
ਨਹੀਂ, ਉਹ ਜਾਇਜ਼ ਨਹੀਂ ਹੈ।
ਤੇ ਹਟਾਏ ਕਿਉਂ ਨਹੀਂ ਗਏ ਫਲੱਡ ਏਰੀਆ 'ਚ?
ਦੇਖੋ, ਜਿਹੜੀ ਤੁਸੀਂ ਗੱਲ ਕਰਦੇ ਹੋ ਫਲੱਡ ਏਰੀਆ ਦੀ ਨਾ, ਉਹ ਅੱਜ ਤੋਂ ਕਦੇ 35 ਸਾਲ, 40 ਸਾਲ ਪਹਿਲਾਂ ਦੇ। ਇਹ ਕੀ ਆ, ਹੌਲੀ ਹੌਲੀ ਇੱਕ ਆਇਆ, ਦੋ ਆਇਆ, ਚੋਅ ਦੇ ਵਿੱਚ ਉਹ ਤਕਰੀਬਨ ਜਿਹੜੇ ਇਸ ਤਰ੍ਹਾਂ ਬਹਿੰਦੇ ਗਏ। ਹਮੇਸ਼ਾ ਹੀ ਅਸੀਂ ਪ੍ਰਸ਼ਾਸਨ ਨੂੰ, ਮੈਂ ਪਹਿਲਾਂ ਵੀ ਅਪੀਲ ਕਰਦਾ ਗਿਆ ਕਿ ਇਹਨਾਂ ਨੂੰ ਜਾਣੀ ਕਿ ਇੱਥੋਂ ਜਾਣੀ ਕਿ ਉਠਾਇਆ ਜਾਵੇ।
ਨਗਰ ਨਿਗਮ
ਹੁਣ ਤਾਂ ਪ੍ਰਸ਼ਾਸਨ ਤੁਹਾਡਾ ਹੈ।
ਨਗਰ ਨਿਗਮ ਦੀ ਜਿਹੜੀ ਜਗ੍ਹਾ, ਉਹਨਾਂ ਦੇ ਵਿੱਚ ਇਹਨਾਂ ਨੇ
ਨਗਰ ਨਿਗਮ ਦੀ ਜਗ੍ਹਾ ਕਿੱਥੇ, ਜਿੱਥੇ ਤੁਸੀਂ ਮੈਨੂੰ ਦੱਸੋ ਕਿੱਥੇ ਬੈਠੇ ਨਗਰ ਨਿਗਮ ਦੀ ਜਗ੍ਹਾ 'ਚ?
ਮੇਅਰ ਸਾਹਿਬ, ਲਾਈਵ ਚੱਲਦਾ ਪਿਆ,
ਮੈਂ ਕਿਹਾ ਜੀ, ਮੈਂ ਇੱਕ ਮਿੰਟ ਲਈ ਗੱਲ ਸੁਣੋ।
ਕਿੰਨੀ ਵਾਰੀ ਆਪਾਂ ਕਹਿ ਚੁੱਕੇ ਚੋਅ ਦੇ ਕੰਢੇ ਦੇ ਉੱਤੇ, ਚੋਅ ਦੇ ਕੰਢੇ ਤੇ 4-4 ਸਾਲ ਹੋ ਗਏ ਉੱਥੇ ਗੱਲਾਂ ਨਾ ਮਾਰੋ, ਕਰਕੇ ਦਿਖਾਓ।
ਜਿਹੜਾ ਕੰਢਾ ਨਗਰ ਨਿਗਮ ਦਾ ਨਹੀਂ ਉਹ। ਕੰਢਾ ਜਿਹੜਾ ਨਗਰ ਨਿਗਮ ਹੁਸ਼ਿਆਰਪੁਰ ਦਾ, ਉਹ ਜਿਹੜਾ ਹੈਗਾ ਆ, ਉਹ ਜਿਹੜਾ ਫੋਰੈਸਟ ਮਹਿਕਮੇ ਦਾ ਆ, ਉਹ
ਭਾਜੀ, ਆਹ ਕੰਮ ਨਾ ਕਰੋ।
ਓਏ, ਇੱਕ ਮਿੰਟ ਯਾਰ।
ਫੋਰੈਸਟ ਮਹਿਕਮੇ
ਕਦੋਂ ਦੇ ਬੈਠੇ ਆ?
ਭਾਜੀ, ਆਹ ਕੰਮ ਨਾ ਯਾਰ ਕਰੋ, ਰੁਕ ਜਾਓ।
ਉਹ ਜਿਹੜਾ ਫੋਰੈਸਟ ਮਹਿਕਮੇ ਦਾ ਉਹ ਹੈਗਾ ਆ, ਜਿਹੜਾ ਕੰਢਾ ਹੈਗਾ ਆ, ਉਹਦੇ ਨਾਲ ਜਿਹੜਾ ਹੈਗਾ ਇਰੀਗੇਸ਼ਨ ਜਿਹੜਾ ਡਿਪਾਰਟਮੈਂਟ ਦਾ ਚੋਅ ਹੈਗਾ, ਉਹ ਉਹਨਾਂ ਨੂੰ ਵੀ ਜਿਹੜਾ ਡਿਪਾਰਟਮੈਂਟ ਵਾਲਿਆਂ ਨੂੰ ਦੇਖਣਾ ਚਾਹੀਦਾ, ਉਹ ਸਾਡਾ ਨਹੀਂ ਹੈਗਾ।
ਪਰ ਮੇਅਰ ਸਾਹਿਬ, ਅਸੀਂ ਹੁਣੇ ਹੀ ਸਬਕ ਲੈ ਲਈਏ। ਭਾਜੀ, ਆਪਾਂ ਹੁਣੇ ਹੀ ਸਬਕ ਲੈ ਲਈਏ ਜੀ। ਇੱਕ ਇੱਕ ਬੰਦੇ ਨੇ 25-25, 30-30 ਕਮਰੇ ਬਣਾ ਕੇ ਉਹ ਸਾਰੇ ਭਈਆਂ ਨੂੰ ਚਾੜ੍ਹੇ ਹੋਏ ਆ ਜੀ। ਅਸੀਂ ਤੁਹਾਨੂੰ ਘੇਰ ਨਹੀਂ ਰਹੇ, ਆਪਾਂ ਦੱਸ ਰਹੇ ਹਾਂ ਤੁਹਾਨੂੰ ਕਿ ਹੁਣ ਸਬਕ ਲੈ ਲਈਏ ਅਸੀਂ।
ਉਹ ਜਿਹੜਾ ਨਜਾਇਜ਼ ਹੈਗਾ ਆ, ਜਿਹੜੇ ਲੋਕੀ ਇਸ ਤਰ੍ਹਾਂ ਕਮਰੇ ਬਣਾ ਕੇ 25 25 ਬਣਾ ਕੇ 30
ਓ ਹੈਲੋ।
ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨਾ, ਇੱਕ ਮਿੰਟ, ਨਗਰ ਨਿਗਮ ਦੀਆਂ ਚੋਣਾਂ ਆ ਗਈਆਂ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇਗੀ? ਜਿਹੜੇ ਇਦਾਂ ਦੇ ਬੰਦੇ, ਉਹਨਾਂ ਦੀਆਂ ਵੋਟਾਂ
ਕਿਉਂਕਿ ਹੁਣ ਵਾਰਡਬੰਦੀ ਹੋਣੀ ਆ ਜੀ।
ਉਹਨਾਂ ਦੀ ਹੋਣੀ ਚਾਹੀਦੀ ਆ, ਉਹਨਾਂ ਦੀਆਂ ਵੋਟਾਂ ਕੱਟ ਹੋਣੀਆਂ ਚਾਹੀਦੀਆਂ।
ਮੇਅਰ ਸਾਹਿਬ, ਤੁਸੀਂ ਕਹਿੰਦੇ ਆ ਵੀ ਝੁੱਗੀਆਂ ਜਿਹੜੀਆਂ ਉਹ ਤੁਹਾਡੇ ਨਿਗਮ ਦੇ ਅੰਡਰ ਨਹੀਂ ਆਉਂਦੀਆਂ, ਲੇਬਰ ਅੱਡਾ ਨਿਗਮ ਦੇ ਅੰਡਰ ਆਉਂਦਾ?
ਲੇਬਰ ਅੱਡਾ, ਹਾਂ, ਠੀਕ ਹੈ, ਨਿਗਮ ਦੇ ਅੰਡਰ ਆ।
ਆਉਂਦਾ ਜੀ? ਰੋਜ਼ ਸਵੇਰੇ ਉੱਥੇ 5-700 ਪ੍ਰਵਾਸੀ ਖੜਾ ਹੁੰਦਾ, ਉਹਨਾਂ ਦੀ ਅਜੇ ਤੱਕ ਵੈਰੀਫਿਕੇਸ਼ਨ ਹੋਈ?
ਹਾਂਜੀ। ਉਹ ਜਿਹੜੇ ਹੈਗੇ ਆ, ਉਹ ਹੈਗੇ ਆ ਦੇਖੋ, ਸਵੇਰੇ ਸਵੇਰੇ ਉੱਥੇ ਆਉਂਦੇ ਆ, ਕੋਈ ਤੁਹਾਨੂੰ ਪਤਾ ਕਿ ਮਜ਼ਦੂਰ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਆ, ਦੇਖੋ ਗੱਲ ਪਤਾ ਕੀ ਹੁੰਦੀ ਆ, ਜਾਂ ਤਾਂ ਸਾਨੂੰ ਉਹਨਾਂ ਦਾ ਪਤਾ ਹੋਵੇ, ਫਿਰ ਤਾਂ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਆਪਾਂ ਕਰਵਾ ਲਈਏ।
ਸਰ, ਉਹਨਾਂ ਦੀ ਵੈਰੀਫਿਕੇਸ਼ਨ ਹੋਈ ਹੈ? ਸਰ, ਇਹ ਕੋਈ ਜਵਾਬ।
ਇਹਦੇ ਕਿੱਥੋਂ ਆ ਕੇ ਖੜਦੇ ਨੇ।
ਇੱਕ ਮਿੰਟ, ਮੇਰੀ ਗੱਲ ਸੁਣੋ ਧਿਆਨ ਨਾਲ, ਪਤਾ ਚੱਕਰ ਕੀ ਆ?
ਠੀਕ ਹੈ।
ਭਾਈ, ਇੱਕ ਮਿੰਟ ਰੁਕ ਜਾ।
ਅੱਜ ਅਸੀਂ ਇੱਥੇ ਆਏ ਹੈਗੇ ਆ, ਦੇਖੋ ਅੱਜ ਆਪਾਂ ਦੁੱਖ ਦੀ ਘੜੀ ਤੇ ਮੈਂ ਇੱਥੇ ਖੜਾ ਹੈਗਾ।
ਸਰ, ਦੁੱਖ ਦੀ ਘੜੀ 'ਚ ਕੋਈ ਮੁੱਦਾ ਤਾਂ ਕਰਾਂਗੇ ਨਾ, ਜਿਸ ਮੁੱਦੇ, ਜਿਸ ਇਸ਼ੂ ਕਰਕੇ ਇਹ ਦੁੱਖ ਆਇਆ।
ਉਹਦੇ ਵਿੱਚ ਸਾਡੇ ਪੰਜਾਬੀ ਬੰਦੇ ਵੀ ਸਵੇਰੇ ਸਵੇਰੇ ਆਉਂਦੇ ਦਿਹਾੜੀਦਾਰ, ਠੀਕ ਨਹੀਂ? ਸਾਡੇ ਕਈ ਬੰਦੇ ਉਹਦੇ ਵਿੱਚ, ਚਲੋ ਉਹਦੇ ਚ ਆਪਣੇ ਜੀ ਪ੍ਰਵਾਸੀ ਵੀ ਹੁੰਦੇ ਆ।
ਤੁਸੀਂ ਹਫ਼ਤੇ 'ਚ ਚਲਾਨ ਪੇਸ਼ ਕਰਵਾ ਦਿਓ ਕਹਿ ਕੇ।
ਬਸ ਇੰਨਾ ਕਰ ਲਓ ਤੁਸੀਂ ਸਰਕਾਰ ਵੱਲੋਂ ਸਾਡਾ ਜਿਹੜਾ ਬਣਦਾ ਵੀ ਤੁਸੀਂ 10 ਦਿਨਾਂ ਦੇ ਵਿੱਚ ਜਿਹੜਾ ਚਲਾਨ ਆ ਫਾਸਟ ਕੋਰਟ 'ਚ ਦੂਜਾ ਪੇਸ਼ ਕਰਾ ਦਿਓ। ਇਹ 3 ਮਹੀਨਿਆਂ ਦੇ ਵਿੱਚ ਇਸ ਬੰਦੇ ਨੂੰ ਫਾਂਸੀ ਦਵਾ ਕੇ ਤੁਸੀਂ ਇਹ ਕੰਮ ਨਿਬੇੜ ਦਿਓ। ਸ਼ਹਿਰ ਦੇ ਵਿੱਚ ਇੱਕ ਮਿਸਾਲ ਕਾਇਮ ਹੋ ਜਾਵੇ, ਜਿਹੜਾ ਕੋਈ ਬੰਦਾ ਇਦਾਂ ਦਾ ਕੰਮ ਕਰੂਗਾ, ਕਿਉਂਕਿ ਤੁਸੀਂ ਸਰਕਾਰ ਦੇ ਨੁਮਾਇੰਦੇ ਆ। ਮੰਤਰੀ ਸਾਹਿਬ ਅੱਜ ਉੱਥੇ ਗਏ ਆ, ਉਹਨਾਂ ਨੇ ਕਰੋ ਵੀ ਮੁੱਖ ਮੰਤਰੀ ਸਾਹਿਬ ਨਾਲ ਇਹ ਚੀਜ਼ ਕੀਤੀ ਜਾਵੇ, ਗੱਲ ਕੀਤੀ ਜਾਵੇ।
ਇੱਕ ਮਿੰਟ ਜੀ, ਇੱਕ ਮਿੰਟ। ਇਸ ਤੋਂ ਪਹਿਲਾਂ ਵੀ ਮੇਅਰ ਸਾਹਿਬ ਐਗਜ਼ਾਮਪਲ ਸੈੱਟ ਹੋਈ ਹੋਈ, ਇੱਥੇ ਮਾਨਯੋਗ ਜੱਜ ਸਾਹਿਬਾਂ ਨੂੰ ਦਿੱਤੀ ਜੇਐਸ ਭਿੰਡਰ ਜੀ, 28 ਦਿਨ ਦੇ ਵਿੱਚ ਉਹਨਾਂ ਨੇ ਸਜ਼ਾ ਸੁਣਾਤੀ ਸੀਗੀ ਫਾਂਸੀ ਦੀ, ਇਸੇ ਤਰ੍ਹਾਂ ਦਾ ਕੇਸ ਸੀ। ਸਾਡੀ ਵੀ ਆਮ ਆਪ ਪੱਤਰਕਾਰ ਅਸੀਂ ਬਾਅਦ ਚ, ਆਮ ਨਾਗਰਿਕ ਪਹਿਲਾਂ, ਸਾਡੀ ਵੀ ਇਹੀ ਮੰਗ ਹੈ ਜੀ, ਇਸ ਤਰ੍ਹਾਂ ਦਾ ਦੁਬਾਰਾ ਐਗਜ਼ਾਮਪਲ ਹੈ ਜਿਹੜੀ ਉਹ ਸੈੱਟ ਕੀਤੀ ਜਾਵੇ ਜੀ।
ਮੈਂ ਵੀ ਇਹ ਜਿਹੜੀ ਆ ਮੰਗ ਕਰੂੰਗਾ, ਮੈਂ ਵੀ ਜਾਣੀ ਕਿ ਮਾਨ ਸਨਮਾਨ ਕਰਦਾ ਕੋਰਟ ਦਾ, ਮੈਂ ਵੀ ਕੋਰਟ ਤੋਂ ਇਹ ਮੰਗ ਕਰੂੰਗਾ ਕਿ ਇਹਦਾ ਜਿੰਨੀ ਛੇਤੀ ਹੈਗਾ ਫਾਸਟ ਟਰੈਕ ਕੋਰਟ ਤੋਂ ਜਿਹੜਾ ਇਹਦਾ ਫੈਸਲਾ, ਛੇਤੀ ਤੋਂ ਛੇਤੀ ਇਹਦਾ ਫੈਸਲਾ ਜਿਹੜਾ ਕਰਾ ਕੇ ਇਸ ਜਿਹੜੇ ਕਿ ਦੋਸ਼ੀ ਬੰਦੇ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ
ਮੇਅਰ ਸਾਹਿਬ, ਤੁਹਾਡਾ
ਕਲੋਨੀ ਦੇ ਵਿੱਚ ਕਨੈਕਸ਼ਨ ਨਹੀਂ ਮਿਲਦਾ ਬਿਜਲੀ ਦਾ, ਠੀਕ ਹੈ ਜੀ?
ਹਾਂਜੀ। ਠੀਕ ਹੈ। ਠੀਕ ਹੈ।
ਕਹਿੰਦੇ ਨੋਟਿਸ ਲੈ ਕੇ ਆਓ। ਝੁੱਗੀਆਂ ਵਾਲਿਆਂ ਨੂੰ ਕਿੱਦਾਂ ਕਨੈਕਸ਼ਨ ਮਿਲਦਾ?
ਕਨੈਕਸ਼ਨ ਮਿਲ ਜਾਂਦੇ ਆ, ਬਿਲਕੁਲ।
ਦੇਖੋ, ਇਹ ਤਾਂ ਨਾ ਬਿਜਲੀ ਬੋਰਡ ਵਾਲੇ ਜਿਹੜਾ ਦੱਸ ਸਕਦੇ ਆ, ਜਿਹੜੇ ਦਿੰਦੇ ਆ।
ਸਰ, ਲਿਖ ਕੇ ਦਿਓ।
ਬਿਜਲੀ ਬੋਰਡ ਵਾਲੇ ਹੀ, ਦੇਖੋ ਗੱਲ ਪਤਾ ਕੀ ਆ, ਬਿਜਲੀ ਬੋਰਡ ਵਾਲੇ ਦਿੰਦੇ ਕੀ ਕਰਦੇ ਆ, ਅੱਜ ਤਾਂ ਹੈਗਾ ਜਾਣੀ ਕਿ ਹੋਰ ਕੋਈ ਆ ਜਾਂਦਾ ਕਾਨੂੰਨ ਜਿਹੜਾ ਨਾ, ਪਹਿਲੇ ਕਾਨੂੰਨ ਸੀਗਾ, ਇਹਦਾ ਤਾਂ ਕੋਈ ਲਾ ਇਹਨਾਂ ਦਾ ਕੋਈ ਚੇਂਜ ਹੋਇਆ ਪਿੱਛੇ।
Inspiring innovation, GNA University.